ਹੋ ਗਿਆ।
ਹਾਂਜੀ ਮਿੱਤਰੋ, ਕਿਵੇਂ ਹੋ? ਅੱਜ ਆਪਾਂ ਵੱਢਣ ਜਾਣਾ ਝੋਨਾ, ਸਿਰਾ ਕਰਾ ਦੇਣੀ ਪੂਰੀ।
ਜੀਰੀ।
ਜੀਰੀ ਸਿਰਾ ਲਾਈ ਪਈ ਆ। ਕਹਿੰਦੇ ਉਹ ਆ ਗਿਆ, ਕਹਿੰਦੇ ਕੀ ਪਾਉਣ ਫੂਕਣੇ ਵਿੱਚ ਦੀ ਜੀਰੀ ਪਾਉਣ। ਇਹ ਲੈ ਗਿਆ ਗਾਹੀਂ ਗਾਹੀਂ ਨਿਗਾਹ ਕੇ ਲੈ ਗਿਆ। ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ।
ਆਉਂਦੇ। ਬਸ ਉਹ ਲੈ। ਪੰਜ ਨਾ।
ਉਹੀ ਉਹੀ ਗੱਲ ਫਿਰ ਛੋਡੀ।
ਲੈ ਲੈ। ਉਹ ਦੇਖ। ਆਏ ਹਾਏ।
ਆਏ ਹਾਂ, ਐ ਲੱਗਦਾ ਨਿਕਲੀ ਜਾਵੇ, ਨਿਕਲੀ ਜਾਵੇ, ਨਿਕਲੀ ਜਾਵੇ।
ਆ ਰੱਬਾ, ਕੱਢਦਾ ਹੀ ਕਿੰਨੇ ਕਰੋੜ ਦਾ ਝੋਨਾ।
ਟਰਾਲੀ ਚੋਂ ਬਾਹਰ ਡੋਲਣ ਲੱਗ ਜੀ ਕਿਉਂ ਬਾਪੇ। ਟਰਾਲੀ ਭਰ ਗਈ, ਥੋੜ੍ਹੀ ਜਿਹੀ ਰਹਿ ਗਈ, ਇੱਕ ਦੋ ਟੈਂਕੀਆਂ ਪੈਣਗੀਆਂ। ਤੇ ਹੋ ਆ ਗਿਆ ਲਾਲ ਘੋੜਾ। ਪਾਪਾ ਜਾਂਦਾ ਨਾਲ ਮੰਡੀ 'ਚ। ਤੂੰ ਨਹੀਂ ਜਾਣਾ ਓਏ?
ਮੈਂ ਨਹੀਂ ਆਂਦਾ।
ਵਗ ਜਾ।
ਓਏ ਆਹ ਟਰਾਲੀ ਭਰਾਂਗੇ ਆਪਾਂ।
ਲਓ ਜੀ, ਉਹ ਚੱਲੀ ਜਾਂਦੀ ਆ ਮਸ਼ੀਨ ਬਾਹਣੂ ਬਾਹਣ। ਕਹਿੰਦੇ ਹੋ ਕੌਣ ਖੜਾ? ਕਹਿੰਦੇ ਪਾਪੇ ਦੇ ਨਾਲ।
ਇਹ ਮੇਰੇ ਬ్రో।
ਖਾਣਾ ਓਏ?
ਖਾਲਾ ਦੂੰ, ਮੈਂ ਨੀ ਖਾਣਾ।
ਯੂ ਲਾ ਦੇ ਬਰਾਬਰ ਕਰਕੇ। ਚੱਲ।
ਮੈਂ ਹੀ ਖਿੱਚੂ, ਦੇਖੀ ਚੱਲ।
ਉਹ ਇੱਕ ਬੰਦੇ ਨੇ ਕਰਿਆ 20 30 ਦਾ ਨੁਕਸਾਨ ਹੋਏ।
ਆ ਪਾਪਾ।
ਸੜਕ ਤੇ ਜਾਂਦਾ ਐਂ ਕਰਕੇ ਟਰਾਲੀ ਜਾਵੇ, ਪਵੇ ਦੇ ਨਾਲ ਓਏ, ਬੰਦਾ ਐਂ ਕਰਕੇ
ਬਸ ਬਾਬਾ, ਅੱਗੇ ਨਹੀਂ ਦੱਸਣਾ, ਅੱਗੇ ਗੱਲ ਨਵੇੜ, ਠੀਕ ਆ?
ਅੱਗੇ ਗੱਲ ਉਹ ਹੋ ਗਈ, ਮੇਨ ਹੋ ਗਈ।
ਹਾਂ,
ਭੈਣ ਨਾਲ ਮਸ਼ੀਨ ਚਲਾਉਂਦੇ ਤਾਂ ਮੇਰੀ ਵੀਡੀਓ ਬਣਾਈ ਨੀ ਉਹਦੇ।
ਕੋਈ ਨਾ, ਹੁਣ ਬਣਾ ਲਾਂਗੇ।
ਹੁਣ ਤਾਂ ਝੋਨਾ ਵੱਢਿਆ ਗਿਆ।
ਹੁਣ ਉਹ ਇਹਦੇ ਚਲਾ ਲਾ।
ਆ ਦੇ ਹੈਗਾ ਆਪਣੇ ਕੋਲ, ਉਹ ਕਿੱਲੋ ਉਹ ਪਿਆ।
ਮੈਂ ਜਾਨਾ ਕੋਲ ਨਾਲੇ।
ਕਿਉਂ?
ਮੈਂ ਤਾਂ ਮੰਡੀ ਜਾਣਾ, ਮੈਂ ਇੱਥੇ ਥੋੜੀ ਆਇਆ।
ਅੱਛਾ, ਅੱਜ ਪਤਾ ਲੱਗੂ, ਜ਼ੋਰ ਪਰਖਿਆ ਜਾਣਾ। ਇਹਦੇ ਵਾਹਣ ਵੀ ਗਿੱਲਾ, ਚੜਾਈ ਵੀ ਬਾਹਲੀ ਆ ਤੇ ਟਰਾਲੀ ਵੀ ਫੁੱਲ ਆ। 855 ਨੇ ਤਾਂ ਚਾੜਤੀ। ਕਹਿੰਦੇ ਦੇਖਦੇ ਕੀ ਬਣਦਾ। ਇਹ ਉਹ ਉੱਥੇ ਚਾੜਨੀ ਆ, ਚਾੜ ਦੂ ਕੋਈ।
ਨਹੀਂ
ਖਿੱਚਦੇ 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 ਖਿੱਚਦੇ, ਲੈ ਹੌਲੀ ਕਰ ਲਿਆ।
ਰੋਕ ਤਾਂ ਲੈ। ਉਹ ਚੱਲਦਾ ਓਏ। ਆ ਵੀਡੀਓ ਹੀ ਕਿਵੇਂ ਕੱਟੀ ਗਈ ਯਾਰ? ਕੈਮਰਾ ਬੰਦ ਹੋ ਗਿਆ ਸੀ। ਖਿੱਚਤਾ ਮੰਡੀ ਕੰਨੀ। PB 855 ਦੇਖ ਰਿਹਾ ਕੀ ਕਿਵੇਂ ਲੰਘ ਗਿਆ। ਜੇ ਭਰੀ ਟਰਾਲੀ ਜਾਂਦੀ ਐ ਮੋਟੇ ਜਾਂ। ਇੱਥੇ ਕਹਿੰਦੇ ਗਾਣਾ ਲੱਗਿਆ ਹੋਇਆ ਸੀ, ਤਾਂ ਬੋਲ ਬਾਅਦ ਚੋਂ ਭਰਨੇ ਪਏ ਸਾਨੂੰ। ਪਾਤਾ ਵੱਡੇ ਰੋਡ। ਕਿਉਂ ਟਰੱਕ ਕਿਵੇਂ ਆ? ਹੋਰ ਬਾਈ ਗੱਡੀ। ਆ ਉਹ ਜਾਂਦਾ ਉਹ ਟਰੈਕਟਰ ਇੱਕ ਮੂਹਰੇ, ਉਹੀ ਆ ਹਨਾ ਜਿਹੜਾ ਹੌਲੀ ਹੌਲੀ ਚਲਾਉਂਦਾ ਬਾਬੂ ਆਪੇ ਵਾਂਗੂ।
ਹੋਰ।
ਪਾਪੇ ਵਾਂਗੂ ਹੌਲੀ ਹੌਲੀ ਚਲਾਉਂਦਾ ਉਹ। ਉਹੀ ਆ, ਉਹੀ ਆ। ਚੱਕੋ ਜੀ, ਆ ਗਏ ਮੰਡੀ 'ਚ। ਹੁਣ ਬੈਕ ਬੂਕ ਲਾ ਕੇ ਲਾਵਾਂਗੇ ਆਪਾਂ ਟਰਾਲੀ, ਆਪੇ ਹੀ ਲਾਉਣਗੇ, ਆਪਾਂ ਕੋ ਲਾਉਣੀ ਆ। ਮੈਂ ਖੜਾ ਜੋਟਾ ਆਉਂਦਾ ਸੀ ਨਾ ਉੜਦਾ। ਹਜੇ ਤਾਂ ਇਹਦੀ ਪੈਰ ਵਾਲੀ ਰੇਸ ਨਹੀਂ ਤਾਂ ਪੈਰ ਵਾਲੀ ਰੇਸ ਟੁੱਟੀ ਹੋਈ ਆ।
ਟੱਟੂ ਭੈਣ।
ਇਹ ਖਾਲੀ ਕਰਤੀ ਟਰਾਲੀ। ਐ ਨਹੀਂ ਡੈਕ ਤੋਂ ਬਿਨਾਂ ਨਹੀਂ ਸਾਰਦੇ ਬਈ ਯਾਰ, ਬਲੌਗ 'ਚ ਬੋਲ ਵੀ ਬਾਹਰ ਚੋਂ ਭਰਨੇ ਪੈਂਦੇ ਸਾਨੂੰ। ਬਾਬਾ ਪਾਸੇ।
ਬਾਬਾ।
ਬਾਬਾ ਵੀ ਕਹਿੰਦਾ ਉਹ ਕਿੱਡੇ ਕਿੱਡੇ ਸੰਦ ਆ ਉਹਨਾਂ ਕੋਲ। ਆ ਟਰਾਲਾ ਮੂਹਰੇ ਲਾ ਲਿਆ ਉਹ ਸਾਡੇ ਮੂਹਰੇ ਵੀ 60 55 ਹੀ ਜਾਂਦਾ। ਖਿੱਚਦਾ ਪਿੰਡ ਵੱਲ ਨੂੰ।
ਪਿੰਡ ਕਿਉਂ, ਰਾਹ 'ਚ ਉਤਰਾਂ ਖੇਤ। ਮੋਟਰਸਾਈਕਲ ਨਾਲ ਰੇਸ ਲੱਗ ਗਈ ਇਹ। ਓਹੋ, ਆ ਕੀ ਹੋ ਗਿਆ? ਮੂੰਹ ਦਿਖਾਉਣਾ ਜ਼ਰੂਰੀ ਸੀ। ਲੰਘ ਗਿਆ ਮੋਟਰਸਾਈਕਲ ਮੂਹਰੇ।
ਨਹੀਂ ਲੈ ਆਪਾਂ ਗਾਂਡੂ।
ਆ ਗਈ ਬਾਣੋ ਬਾਣੀ।
ਸਮੋਸੇ ਖਾਇਆ ਜੀ, ਉਹਦਾ ਬਲੌਗ ਰਹਿ ਗਿਆ। ਆਇਆ ਓਏ, ਨੀਂਦ ਬਾਹਲੀ ਚੜੀ ਪਈ ਆ ਹੁਣ।
ਚਲੋ।
ਆ ਤੇ ਪੂਰਾ
ਜਿਹੜੇ ਕਹਿੰਦੇ ਸੀ ਝੋਟਾ ਵੱਡਾ ਟਰਾਲਾ ਨਹੀਂ ਖਿੱਚਦਾ, ਆ ਖੜਾ ਵੱਡਾ ਟਰਾਲਾ ਪਾਇਆ। ਚੱਲਦਾ ਵੀ ਦਿਖਾ ਦਿੰਦੇ, ਐਂਡ ਤੇ ਲਾਉਣੇ ਆ ਕਲਿੱਪ ਕੱਟ ਕੇ।
19 ਫੁੱਟਾ ਬਾਬਿਓ, 19 ਫੁੱਟਾ।
19 ਫੁੱਟਾ ਇਹ। ਹੁਣ ਦੇਖੋ, ਜਾਂਦਾ ਨਾ ਗੋਲੀ ਬਣਿਆ ਜਹਾਜ਼ ਹੀ ਆ। ਇਹਨੂੰ 60 55 ਕਹਿੰਦੇ ਆ।
ਗੋਲੂ ਕਰਾਉਂਦਾ ਸਟੰਟ।
ਇਹ ਜਾਂਦਾ ਨਾ ਉੜਦਾ। ਚੰਗਾ ਬਾਬੇ, ਅੱਜ ਦਾ ਬਲੌਗ ਇੰਨੀ ਸੀ, ਬਾਕੀ ਫਿਰ ਮਿਲਦੇ ਆ।
ਕੱਲ ਨੂੰ।